ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ 2022 ਤੋਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ ਹਰ ਖੇਤਰ ਦੇ ਵਿੱਚ ਜੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ ਐਂਡ ਮੇਰੇ ਜਿੰਮੇ ਦੋ ਵਿਭਾਗ ਪੀਡਾ ਜੁੜੀ ਤੇ ਆ ਜਿਹੜੇ ਬਿਜਲੀ ਬੋਰਡ ਆ ਇਹ ਮੈਨੂੰ 하이 ਕਮਾਂਡ ਨੇ ਸਰਦਾਰ ਕੁਮਨ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ ਸੋ ਮੇਰਾ ਸਰਜਪੰਦ ਆ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾ ਔਰ ਲੋਕਾਂ ਨੂੰ ਹੋਰ ਆਸੂਲਤਾ ਮਿਲਣਾ ਖਾਸ ਤੌਰ ਤੇ ਬਿਜਲੀ ਦੇ ਜਿਹੜੇ ਸਪਸਥਾਪਨ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਤੇ ਉਸੇ ਜਿਹੜਾ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ ਔਰ ਰੇਟ ਮਿਲੇ ਘੱਟ ਹੋਣਾ ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ ਜਿਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਸ਼ਵਾੜਾ ਕੋਲ ਮਾਈਨ ਸੀਗੀ ਜਿਹੜੀ 2015 ਤੋਂ ਬੰਦ ਪਈ ਸੀਗੀ ਉਹਨੂੰ ਅਸੀਂ 2022 ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਉਤੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆਪਰੇਟਿਵ ਕੀਤਾ ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀਵੀਕੇ ਆ ਗੋਇੰਦਵਾਲ ਸਾਹਿਬ 540 ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ ਉਹਨੂੰ ਅਸੀਂ ਖਰੀਦਿਆ 1080 ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਉਹਦਾ ਨਾਮ ਹੀ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ ਜਿਹਦੇ ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ 2 ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ ਪਸ਼ਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ 3 ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖfstਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਦਾ ਗਾਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ 300 ਯੂਨਿਟ ਪ੍ਰਤੀ ਮਹੀਨਾ ਤੇ 2 ਮਹੀਨਿਆਂ ਦਾ 600 ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਨਾਂ ਦਵਾਗੇ ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ 2022 ਤੋਂ ਹੀ ਪੂਰੀ ਕਰ ਦਿੱਤੀ ਸੀਗੀ ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ 600 ਯੂਨਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ 90% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਅਗਾਰ ਦੇ ਵਿੱਚ ਜ਼ੀਰੋ ਆਏ ਨੇ ਸੋ ਕੱਲ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ 311.5 ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ 311.5 ਕਰੋੜ ਸੋ ਇਹਦੇ ਵਿੱਚ ਅਸੀਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਘਾਟਾ ਪੈਂਦਾ ਹੈ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਪੈਂਦਾ ਹੈ ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ ਵਾਧੂ ਦਾ ਬਜਟ ਵਾਧੂ ਫਾਇਦਾ ਹੁੰਦਾ ਹੈ ਤੇ ਉਹ ਜਿੰਨਾ ਫਾਇਦਾ ਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵਾਸਤੇ ਉਹਨਾਂ ਨੂੰ ਬਿਜਲੀ ਦੇ ਟੈਰਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਨੇ ਆ ਸੋ ਸਾਡੇ ਕੋਲ ਜਿਹੜਾ ਅਸੀਂ 2025 26 ਵਾਸਤੇ ਟੈਰਫ ਰੇਟ ਜਿਹੜੇ ਆਏ ਨੇ ਜਿਹੜੇ 1 4 1 April ਅ ਪਰਸੋਂ ਤੋਂ ਚੌਥ ਤੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ ਅ ਪਰਸੋਂ ਤੋਂ 1 April 2025 ਤੋਂ 31 ਤਿੰਨ 26 ਤੱਕ ਦੇ ਜਿਹੜੇ ਅਸੀਂ ਨਵੇਂ ਟੈਰਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ ਕਿਉਂਕਿ ਬਿਜਲੀ ਵਿਭਾਗ ਜਿਹੜਾ ਇਹ ਮੁਨਾਫੇ ਦੇ ਵਿੱਚ ਗਿਆ ਪਿਛਲੇ ਸਮੇਂ ਦੇ ਵਿੱਚ ਇਸ ਕਰਕੇ ਟੈਰਫ ਰੇਟ ਜਿਹੜੇ ਨੇ ਉਹ ਘਟੇ ਨੇ ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟਾਗਰੀ ਵਾਸਤੇ ਸਾਡੇ ਕੋਲ ਕਾਫੀ categories ਨੇ ਜਿਵੇਂ ਡੋਮੈਸਟਿਕ ਨੇ ਆ ਨਾਨ ਰੈਜ਼ੀਡੈਂਸ਼ੀਅਲ ਨੇ ਦੈਨ ਸਾਡੇ ਕੋਲ ਇੰਡਸਟਰੀਅਲ ਨੇ ਇਸ ਤਰ੍ਹਾਂ ਦੇ ਸਾਡੇ ਕੋਲ ਕਈ ਦਗ ਭਾਗ 1 ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ ਸੋ ਉਹਨਾਂ ਦੇ ਵਿੱਚ ਕਿਸੇ ਵੀ categories ਦੇ ਅਸੀਂ ਕੋਈ ਵੀ ਫਿਕਸਡ ਚਾਰजेस ਜਿਹੜੇ ਨੇ ਉਹ ਨਹੀਂ ਬਤਾਏ ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ ਉਹ ਸਲੈਬ ਕਿਹੜਾ ਹੈ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ ਔਰ ਇਹਦੇ ਵਾਸਤੇ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫ੍ਰੈਂਡਲੀ ਜਿਹੜੇ ਆ ਉਹ ਹੋ ਜਾਣਗੇ ਆ ਜਦੋਂ ਆਪਾਂ ਹੁਣ ਥੋੜਾ ਜਿਹਾ ਮੈਂ ਐਗਜ਼ਾਮਪਲ ਨਾਲ ਤੁਹਾਨੂੰ ਦੱਸੂਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ ਘਰੇਲੂ ਖਪਤਕਾਰ ਨੇ ਜਿਹੜੇ ਉਹਨਾਂ ਦੇ 300 ਯੂਨਟ ਪਾਕਰ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ 300 ਯੂਨਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ 160 ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ 2 ਕਿਲੋਵਾਟ ਤੱਕ ਆ ਜੀ ਤੇ ਇਸ ਤੋਂ ਬਾਅਦ 2 ਤੋਂ 7 ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ 90 ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ 7 ਕਿਲੋਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ ਉਹਨਾਂ ਦਾ 32 ਰੁਪਏ ਪ੍ਰਤੀ ਮਹੀਨਾ ਟੈਰਫ ਜਿਹੜਾ ਆ ਉਹ ਘਟਾਊਗਾ ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 600 ਯੂਨਟ ਜਿਹੜੀ ਆ ਬਿਜਲੀ ਉਹ ਫਰੀਦ ਕੀਤੀ ਹੋਈ ਆ ਸੋ so, 600 ਯੂਨਿਟ ਤੋਂ ਅਬਾ ਵੀ ਮੈਂ ਥੋੜਾ ਜਿਹਾ ਕੰਪੈਰੀਜ਼ਰ ਕਰਕੇ ਦਸੂਗਾ ਕਿ ਜੇ ਮਾਰਚ 2025 ਦੇ ਵਿੱਚ ਕਿਸੇ ਖਪਤਕਾਰ ਨੇ 700 ਯੂਨਿਟ ਉਦਾਹਰਨ ਦੇ ਤੌਰ ਤੇ 700 ਯੂਨਿਟ ਦੀ ਖਪਤ ਹੋਈ ਆ ਤੇ ਉਹਨਾਂ ਦਾ ਬਿੱਲ ਬਣਦਾ ਜੀ 5000 ਤੇ 436 ਰੁਪਏ ਔਰ April ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ 700 ਯੂਨਿਟ ਤੱਕ ਉਹ ਆਏਗਾ ਜੀ 5000 ਤੇ 50 ਰੁਪਏ ਲਗਭਗ 386 ਰੁਪਏ ਜਿਹੜਾ ਆ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ ਔਰ ਜਿਵੇਂ ਜਿਵੇਂ ਵੀ ਬਿੱਲ ਯੂਨਿਟ ਕੰਜ਼ਮਪਸ਼ਨ ਚੱਲੀ ਹੁੰਦੀ ਜਾਏਗੀ ਉਸ ਦੇ ਹਿਸਾਬ ਨਾਲ ਮੁਨਾਫਾ ਜਿਹੜਾ ਆ ਉਹ ਵਧਦਾ ਜਾਏਗਾ ਇਸ ਤੋਂ ਇਲਾਵਾ ਜਿਹੜੇ ਸਾਡੇ ਹੈਗੇ ਜੀ ਕਮਰਸ਼ੀਅਲ ਕਮਰਸ਼ੀਅਲ ਕਨੈਕਸ਼ਨ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ 2 ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ 500 ਯੂਨਿਟ ਫੱਕ ਇਹ ਜਿਹੜੇ ਆ ਇਹ ਸੂਤ ਦਿੱਤੀ ਗਈ ਆ ਔਰ ਜਿਨ੍ਹਾਂ ਦਾ 500 ਯੂਨਟ ਤੱਕ ਜਿਨ੍ਹਾਂ ਦੀ ਕੰਜ਼ਮਪਸ਼ਨ ਆ ਕਮਰਸ਼ੀਅਲ ਦੀ ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ ਫਿਰ ਸੇਮ ਐਗਜ਼ਾਮਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ 2025 ਦੇ ਵਿੱਚ ਬਿੱਲ ਆਇਆ ਜੀ ਮੰਨ ਲਓ ਬਿੱਲ ਆਉਂਦਾ ਸੀਗਾ ਜੀ 4425 ਰੁਪਏ ਐਂਡ ਹੁਣ April 25 ਦੇ ਵਿੱਚ ਬਿੱਲ ਆਏਗਾ 4200 ਤੇ 88 ਰੁਪਏ 137 ਰੁਪਏ ਪਾਰ ਮੰਥ ਜਿਹੜਾ ਆ ਉਹਨਾਂ ਨੂੰ ਫਾਇਦਾ ਹੋਏਗਾ ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਆ ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾ ਦਿੱਤੇ ਨੇ ਜਿਨ੍ਹਾਂ ਦਾ 100 ਤੋਂ 1000 ਕੇਵੀਏ ਤੱਕ ਦਾ ਕਨੈਕਸ਼ਨ ਸੀਗਾ ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ 10 ਰੁਪਏ ਪਰ ਕਿਲੋਵਾਟ ਕਿਟਾਏ ਨੇ ਮੀਨਜ਼ ਜੇ ਕਿਸੇ ਦਾ 1000 ਕਿਲੋਵਾਟ ਦਾ ਕਨੈਕਸ਼ਨ ਆ ਤੇ ਉਹਨੂੰ 10000 ਰੁਪਏ ਮਹੀਨੇ ਦਾ ਜਿਹੜਾ ਉਹ ਫਾਇਦਾ ਹੋ ਗਿਆ ਇਸੇ ਤਰ੍ਹਾਂ ਹੀ 2500 ਕਿਲੋਵਾਟ ਤੋਂ ਅਭਾਵ ਜਿਹੜੇ ਕਨੈਕਸ਼ਨ ਨੇ ਉਥੇ ਅਸੀਂ 40 ਰੁਪਏ ਜਿਹੜੇ ਫਿਕਸਡ ਚਾਰजेस ਨੇ ਉਹ ਘਟਾਏ ਨੇ ਸੋ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸ ਤੁਸਾਂ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫਰੀ ਦੇਣ ਦੀ ਐਜੂਕੇਸ਼ਨ ਠੀਕ ਕਰਨ ਦੀ ਐਜੂਕੇਸ਼ਨ ਮਿਆਰੀ ਸਿੱਖਿਆ ਦੇਣਦੀ ਹੈ ਹੈਲਥ ਫ੍ਰੀ ਦੇਣਦੀ ਸੋ ਇਸ ਵਾਰੀ ਤੁਸੀਂ ਬਜਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਪੇਸ਼ ਕੀਤਾ ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਵਧਾਈ ਦੇਣਾ ਚਾਹੁੰਗਾ ਕਿ ਬਿਜਲੀ ਬੋਰਡ ਨੇ ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ ਉਹਦੇ ਨਾਲ ਜੋ ਫਾਇਦਾ ਹੋਇਆ ਉਹ ਅੱਜ ਖੁਸ਼ੀ ਹੋ ਰਹੀ ਹੈ ਕਿ ਉਹ ਸਾਰੇ ਕੰਜ਼ਿਊਮਰ ਦੇ ਉੱਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਡੀ ਸੀਜ਼ਨ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ ਨਾ ਤੇ ਪਿਛਲੇ 3 ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ ਅਨ ਇੰਟਰਪਟਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨ ਇੰਟਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ ਸੋ ਪੰਜਾਬ ਦੇ ਵਿੱਚ ਅਸੀਂ ਫੋਰ ਵੀ ਜਿਹੜਾ ਸਾਹਮਣੇ ਬਾਕੀ ਡਿਪਾਰਟਮੈਂਟਸ ਦੇ ਵੀ ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ ਔਰ ਮੈਂ ਤੇ ਕਹੂੰਗਾ ਕਿ 3 ਸਾਲ ਅਸੀਂ ਪਲਾਨਕ ਪੂਰੀ ਕੀਤੀ ਆ ਪਲਾਨਕ ਵੀ ਕੀਤੀ ਆ ਕੰਮ ਵੀ ਕੀਤੇ ਨੇ ਹੁਣ 2 ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰੌਕ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ ਔਰ ਜਿਹੜੇ ਕੰਮ ਕੁਝ ਸਮੇਂ ਤੋਂ ਕੁਝ-ਕੁਝ ਕਾਰਨ ਕਰਕੇ ਕਿਉਂਕਿ ਕਈ ਵਾਰੀ ਕਈ ਅਦਾਲਤਾਂ ਦੀ ਕੋਈ ਹੇਚ ਹੁੰਦੀ ਆ ਕੋਈ ਮੁਸ਼ਕਲ ਪੈ ਜਾਂਦੀ ਆ ਸੋ ਅਸੀਂ ਹੌਲੀ ਹੌਲੀ ਸਾਰੀਆਂ ਜਿਹੜੀਆਂ ਆਬਸਟੈਕਲਸ ਨੇ ਰੁਕਾਵਟਾਂ ਨੇ ਉਹਨਾਂ ਨੂੰ ਰਿਮੂਵ ਕਰ ਰਹੇ ਆਂ ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਵੀ ਕਰਨ ਜਾ ਰਹੇ ਆਂ ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਹ ਕੀਤੀ ਗਈ ਆ ਜਿਹੜੇ ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ ਸੋ ਮੈਂ ਅੱਜ ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹਨਾ ਹੈ ਕਿ ਬਿਜਲੀ ਵਿਭਾਗ ਦਾ ਜਿਹੜਾ ਬਹੁਤ ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ ਬੋਝ ਪੈਂਦਾ ਹੈ ਬڑے-ਬڑے ਭਾਰੀ ਬਿੱਲ ਆਉਂਦੇ ਨੇ ਇਹਨਾਂ 90% ਤੇ ਵੈਸੇ ਹੀ ਜ਼ੀਰੋ ਨੇ ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜੜੀ ਆ ਉਹ ਕਰਕੇ ਆ ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਪੰਜਾਬ ਦੇ ਲੋਕਾਂ ਨੂੰ ਉਬਾ ਮੁਬਾਰਕ ਬਸ ਸੋਲਰ ਊਰਜਾ ਵਾਸਤੇ ਕੁਝ ਖਾਸ ਕਰ ਰਹੇ ਜਿਹੜੇ ਆਪਣਾ ਸੋਲਰ ਲਗਾ ਰਹੇ ਆ ਦੇਖੋ ਅਸੀਂ ਕਾਫੀ ਜਿਹੜੇ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਵੀ ਸੋਲਰ ਜਿਹੜੀ ਆ એનર્ਜੀ ਸੋਲਰ એનર્ਜੀ ਵੈਸੇ ਵੀ ਗਰੀਨ એનર્ਜੀ ਆ ਸੋ ਸਾਡੇ ਪੰਜਾਬ ਦੇ ਵਿੱਚ ਕਾਫੀ ਸਕੋਪ ਵੀ ਆ ਸੋ ਅਸੀਂ ਉਹਦੇ ਵਾਸਤੇ ਸਾਡਾ ਰੀਨਿਊਏਬਲ ਰਿਸੋਰਸਸ ਡਿਪਾਰਟਮੈਂਟ ਜਿਹੜਾ ਉਹ ਕਾਫੀ ਕੁਝ ਕਰ ਰਿਹਾ ਅਸੀਂ ਕਾਫੀ ਕੋਈ ਰਾਹਤ ਦਿੱਤੀਗੀ ਕਿਉਂਕਿ ਉਹਨਾਂ ਨੂੰ ਫਿਕਸ ਚਾਰਜਸ ਪੈ ਰਹੇ ਮਹੀਨੇ ਦੇ ਨਹੀਂ ਦੇਖੋ ਜਿਹੜੇ ਵੀ ਸੋਲਰ ਤੋਂ ਅਸੀਂ ਯੂਜ਼ ਕਰਦੇ ਹਾਂ ਜਿੰਨੀ ਬਕਤੀ ਉਹਨਾਂ ਨੇ ਇਲੈਕਟ੍ਰਿਸਿਟੀ ਜਨਰੇਟ ਕੀਤੀ ਆ ਔਰ ਜਿੰਨੀ ਉਹਨਾਂ ਨੇ ਕੰਜ਼ੂਮ ਕੀਤੀ ਆ ਉਹਨਾਂ ਦਾ ਅਸੀਂ ਇੱਕ ਨੈਟ ਮੀਟਰਿੰਗ ਜਿਹੜੀ ਆ ਉਹ ਕਰਦੇ ਆ ਔਰ ਉਹਦੇ ਵਿੱਚ ਪੰਜਾਬ ਜਿਹੜਾ ਸੂਰਜ ਸੂਰਜੀ ਊਰਜਾ ਦੇ ਵਿੱਚ ਜਿਹੜਾ ਆ ਉਹ ਕਾਫੀ ਦਿਨ-ਬਦ ਦਿਨ ਜਿਹੜਾ ਤਰੱਕੀ ਕਰ ਰਿਹਾ ਹੈ ਖਸਰ ਜੇ ਇੱਕ ਮੁਨਾਫੇ ਤੇ ਜਾ ਰਿਹਾ ਕਿਉਂਕਿ ਫ੍ਰੀ ਗ੍ਰਿਡ ਵੀ ਚੱਲ ਰਹੀ ਹੈ ਰੈਸੋਲੀਅਮ ਉਦੋਂ ਤਰੀਕ ਵਾਰ ਕਿਹਾ ਜਾਂਦਾ ਹੈ ਕਿ ਨਹੀਂ ਵੀ ਮੁਨਾਫਾ ਨਹੀਂ ਜਿਲੀ ਖਾਤ ਜਾ ਰਿਹਾ ਪਰ ਵਾਦੂ ਦੀ ਕਿੰਨਾ ਕੁ ਮੁਨਾਫੇ ਦੇ ਵਿੱਚ ਕਿਸੇ ਤਿੰਨ ਸਾਲਾਂ ਤੋਂ ਗਿਆ ਹੈ ਦੇਖੋ ਮੈਂ ਤੁਹਾਡੇ ਸਾਹਮਣੇ ਡਾਟਾ ਨਹੀਂ ਪੇਸ਼ ਕੀਤਾ ਕਿਉਂਕਿ ਇਹ ਜੜਾ 311.5 ਕਰੋੜ ਜੜਾ ਆ ਉਹਦੇ ਅਸੀਂ ਸਾਡਾ ਇਹਦੇ ਵਿੱਚ ਮੁਨਾਫੇ ਦਾ ਅਨੁਮਾਨ ਹੈ ਇਸੇ ਕਰਕੇ ਅਸੀਂ ਨੈਕਸਟ ਫਾਈਨੈਂਸ਼ੀਅਲ ਈਅਰ ਵਾਸਤੇ ਬਿਜਲੀ ਦੇ ਟੈਰਫ ਰੇਟ ਜਿਹੜੇ ਨੇ ਉਹ ਘਟਾਏ ਨੇ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਪੀਐਸਪੀਸੀਐਲ ਆ ਇਹ ਇੱਕ ਕਾਰਪੋਰੇਸ਼ਨ ਆ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਫਾਇਦਾ ਹੋਊਗਾ ਤੇ ਫਾਇਦਾ ਵੀ ਲੋਕਾਂ ਕੋਲ ਸਿੱਧਾ ਜਾਣਾ ਜੇ ਦਾ ਨੁਕਸਾਨ ਹੋਊਗਾ ਤੇ ਇਹਦੀ ਪਰਭਾਈ ਵੀ ਫਿਰ ਲੋਕਾਂ ਦੇ ਉੱਤੇ ਬਿਜਲੀ ਦਾ ਬਿੱਲ ਜਿਹੜੇ ਨੇ ਉਹਨਾਂ ਦਾ ਬੋਝ ਵਧਾ ਕੇ ਕੀਤੀ ਜਾਣੀ ਹੈ ਸੋ ਜੇ ਅਸੀਂ ਟੈਰਫ ਰੇਟ ਅੱਜ ਘਟਾ ਰਹੇ ਹਾਂ ਜੇ ਅੱਜ ਟੈਰਫ ਰੇਟ ਦੇ ਵਿੱਚ ਹਰ ਕੈਟਾਗਰੀ ਦੇ ਟੈਰਫ ਰੇਟ ਦੇ ਵਿੱਚ ਕਮੀ ਆ ਰਹੀ ਆ ਤੇ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਸਬੂਤ ਆ ਕਿ ਬਿਜਲੀ ਵਿਭਾਗ ਜਿਹੜਾ ਹੈ ਇਹ ਸਰਪਲਸ ਦੇ ਵਿੱਚ ਜਾ ਰਿਹਾ ਸਰ ਕਈ ਜਗ੍ਹਾ ਤੇ ਬਿਜਲੀ ਬੋਰਡ ਦੀਆਂ ਆਪਣੀਆਂ ਬਿਲਡਿੰਗਾਂ ਜਿਹੜੀਆਂ ਜਿਹੜੀਆਂ ਪੂਰੀਆਂ ਨਾਮੁਕੰਮਲ ਹੋਣ ਕਰਕੇ ਜਾਂ ਖਸਤਾਵਾਂ ਕਰਕੇ ਜਿਹੜੇ ਕਿਰਾਏ ਦੇ ਰੀਡ ਦਫਤਰ ਚੱਲਦੇ ਆ ਤੇ ਇਹਦੇ ਵਾਸਤੇ ਇਹਨੂੰ ਬਿਲਡਿੰਗਾਂ ਸਮੇਸੇ ਰੂਪੇ ਹੋਣੀਆਂ ਬਣਦੀਆਂ ਦੇਖੋ ਦੇਖੋ ਅਸੀਂ ਜਿਹੜੀਆਂ ਬਿਲਡਿੰਗਸ ਨੇ ਸਾਡੀਆਂ ਅ ਸਮੇ ਸਮੇ ਤੇ ਜਿੱਥੇ ਲੋੜ ਹੁੰਦੀ ਆ ਅਸੀਂ ਉਹਨੂੰ ਜਿਹੜਾ ਰੈਨੋਵੇਟ ਕਰਦੇ ਰਹਿੰਨੇ ਆ ਔਰ ਕਾਫੀ ਸਾਡੀਆਂ ਬਿਲਡਿੰਗ ਜਿਹੜੀਆਂ ਨੇ ਉਹ ਸਾਡੇ ਸਰਕਾਰੀ ਆਧਾਰਿਆਂ ਦੇ ਵਿੱਚ ਹੀ ਨੇ ਸੋ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਉਹਨਾਂ ਨੂੰ ਅਸੀਂ ਰੈਨੋਵੇਟ ਕਰਦੇ ਆ ਔਰ ਅਸੀਂ ਇੱਕ ਪ੍ਰੀਪੇਡ ਮੀਟਰ ਨੂੰ ਲੈ ਕੇ ਵੀ ਇੱਕ ਜਿਹੜੀ ਪ੍ਰਕਾਰ ਦੀ ਯੋਜਨਾ ਹੈ ਕਿ ਜਿਹੜੇ ਨਵੇਂ ਉਹ ਨਵੇਂ ਮੀਟਰ ਲੱਗਣਗੇ ਪ੍ਰੀਪੇਡ ਲੱਗਣਗੇ ਦੇਖੋ ਆਪ ਜਿਹੜਾ ਗੱਲ ਜੁੜੀ ਕੀ ਪੰਜਾਬ ਦੇ ਵਿੱਚ ਕੀ ਹੋਏਗੀ ਨਹੀਂ ਦੇਖੋ ਪ੍ਰੀਪੇਡ ਮੀਟਰਸ ਦੀ ਐ ਸੱਚ ਸਾਡੇ ਕੋਈ ਵੀ ਅਸੀਂ ਸਾਡੇ ਕੋਲ ਪ੍ਰੋਵੀਜ਼ਨ ਹੈ ਬੰਦੀਸ ਦੇ ਬਹੁਤ ਸਾਰੇ ਸਟੇਟਾਂ 'ਚ ਲੱਗ ਰਹੇ ਨੇ ਪ੍ਰੀਪੇਡ ਮੀਟਰ ਉਹਦੇ ਅੰਦਰ ਦੇ ਵੀ ਕੀ ਹੈ ਸਪੱਸ਼ਟ ਕੀਤਾ ਕੇ ਲਾਇਆ ਜਾਵੇ ਦੇਖੋ ਅਸੀਂ ਜਿਹੜੇ ਆ ਪ੍ਰੀਪੇਡ ਮੀਟਰਸ ਦੇ ਉੱਤੇ ਨਹੀਂ ਜਾ ਰਹੇ ਅਸੀਂ ਕੋਈ ਇਹੋ ਜੀ ਸਾਡੀ ਸਰਕਾਰ ਦੀ ਪਾਲਿਸੀ ਨਹੀਂ ਹੈ ਕਿ ਅਸੀਂ ਪਹਿਲਾਂ ਉਹ ਜਿਹੜੇ ਆ ਉਹ ਉੱਤੇ ਵਿੱਚ ਪੈਸੇ ਪਾਉਣ ਇਹਰ ਉਹ ਬੱਤੀ ਆਉਗੀ ਸੋ ਸਾਡੀ ਕੋਈ ਇਹੋ ਜੀ ਪ੍ਰੀਪੇਡ ਮੀਟਰਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕੋਈ ਕੇਂਦਰ ਵਜੂਰ ਬਾ ਰਹੇ ਨੇ ਦੇਖੋ ਕਈ ਵਾਰੀ ਪਾਲਿਸੀਜ਼ ਬਣਦੀਆਂ ਨੇ ਅਸੀਂ ਜੋ ਸੈਂਟਰ ਦੀਆਂ ਪਾਲਿਸੀਜ਼ ਹੁੰਦੀਆਂ ਨੇ ਕਿਉਂਕਿ ਪਾਵਰ ਡਿਪਾਰਟਮੈਂਟ ਵੈਸੇ ਵੀ ਕਨਫਰੈਂਸ ਲਿਸਟ ਦੇ ਵਿੱਚ ਆ ਸੋ ਸਾਡੀਆਂ ਮੀਟਿੰਗਸ ਵੀ ਚੱਲਦੀਆਂ ਰਹਿੰਦੀਆਂ ਨੇ ਬਾਕੀ ਜਿਹੜੀਆਂ ਸਟੇਟਸ ਨੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗਸ ਚੱਲਦੀਆਂ ਨੇ ਔਰ ਅਸੀਂ ਆਪਣੀ ਸਮੱਸਿਆ ਜਿਹੜੀ ਉੱਥੇ ਹੁੰਦੀ ਆ ਹਾਰੇਕ ਰੀਸਨ ਦੀ ਹਾਰੇਕ ਖੇਤੀ ਦੀ ਆਪਦੀ ਆਪਦੀ ਸਮੱਸਿਆ ਆਉਂਦੀ ਹੈ ਪੰਜਾਬ ਐਵੇਂ ਵੀ ਬਾਰਡਰ ਸਟੇਟ ਆ ਜੀ ਸਰਕਾਰੀ ਲੋਕਾਂ ਤੋਂ ਨਿਰਾਸ਼ ਹੁੰਦੀ ਹੈ ਪਿੰਡਾਂ ਦੇ ਕਮਿਸ਼ਨਰ ਦੇ ਰੋਕਦੇ ਦੇਖੋ ਲੋਕਾਂ ਨੂੰ ਜੇਕਰ ਹੁਣ ਆਪਾਂ ਤੁਸੀਂ ਬਿਜਲੀ ਦੇ ਖੇਤਰ ਦੇ ਵਿੱਚ ਪੁੱਛ ਰਹੇ ਹੋ ਕਿ ਸਾਰੀ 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 ਦੇਖੋ ਅਸੀਂ 881 ਸਾਡੇ ਮੁਹੱਲਾ ਕਲਿਨਿਕ ਜਿਹੜੇ ਨੇ ਆਮ ਆਦਮੀ ਕਲਿਨਿਕ ਪੰਜਾਬ ਦੇ ਵਿੱਚ ਬਣੇ ਔਰ ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਮੇਰੇ ਹਲਕੇ ਜੰਡਿਆਲਾ குரு ਦੇ ਵਿੱਚ ਜਿਹੜਾ ਮੁਹੱਲਾ ਕਲਿਨਕ ਬਣਿਆ ਹੈ ਆਪ 26 27 ਤੱਕ ਦੀ ਮੈਂ ਇਨਫਾਰਮੇਸ਼ਨ ਲਈ ਸੀਗੀ 27 ਦਸ ਮੰਥ 27 ਮਾਰਚ ਤੱਕ ਦੀ ਤੇ ਲਗਭਗ 3200 ਜਿਹੜੇ ਲੋਕ ਸੀਗੇ ਉਹ ਇੱਕ ਹੀ ਮੁਹੱਲਾ ਕਲਿਨਕ ਦੇ ਵਿੱਚ ਧਾ ਕੇ ਆਪਣਾ ਇਲਾਜ ਜਰਾ ਉਹ ਪ੍ਰਾਪਤ ਕਰਦੇ ਸੀ ਸੋ ਬਹੁਤ ਵੱਡੀ ਸਹੂਲਤਾ ਲੋਕ ਲੋਕਾਂ ਦੇ ਟੈਸਟ ਫ੍ਰੀ ਨੇ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ ਸਕੂਲ ਆਫ ਐਮਿਨੈਂਸ ਦੀ ਗੱਲ ਕਰ ਲਓ ਜਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਮੈਂ ਥੋੜਾ ਜਿਹਾ ਇਸ ਕਰਕੇ ਦੱਸ ਰਿਹਾ ਕਿਉਂਕਿ ਓਵਰ ਆਲ ਇਫੈਕਟ ਤਾਂ ਪੰਜਾਬ ਦੇ ਵਿੱਚ ਹੈਗਾ ਹੀ ਆ ਸੋ ਮੈਂ ਆਪਦੇ ਹਲਕੇ ਦੇ ਵਿੱਚ ਵੀ ਵਿੱਚ ਤਾਂ ਸਾਡੇ 21 ਹਲਕੇ ਦੇ ਵਿੱਚ 21 ਸਕੂਲ ਜਿਹੜਾ ਉਹ ਐਕਸਕਲੂਸਿਵਲੀ ਫਾਰ ਗਰਲਸ ਸੀਗਾ ਕੁੜੀਆਂ ਵਾਸਤੇ ਸੀਗਾ ਸੋ ਅਸੀਂ ਉਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ 2022 ਦੇ ਵਿੱਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀਆ ਸੋ ਮੈਂ ਉਦੋਂ ਪੁੱਛਿਆ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਕਿ ਕਿੰਨੇ ਕ ਬੱਚੇ ਨੇ ਸਾਡੇ ਜਿਹੜੇ 80% ਤੋਂ ਵੱਧ ਨੰਬਰ ਲੈ ਕੇ ਤੇ ਮੇਰੇ ਹਲਕੇ ਦੇ ਜਿਹੜੇ ਨੇ 79% ਤੋਂ ਵੱਧ ਲੈ ਨੇ ਸਰਕਾਰੀ ਸਕੂਲਾਂ ਦੇ ਔਰ ਮੈਨੂੰ ਕੋਈ ਡਾਟਾ ਪ੍ਰੋਵਾਈਡ ਨਹੀਂ ਹੋਇਆ ਕੋਈ ਬੱਚਾ ਨਹੀਂ ਸੀਗਾ ਮੈਂ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ ਸਾਡੇ ਕਿਉਂਕਿ ਸਾਡੀ ਜਿਹੜੀ ਪ੍ਰਾਇਓਰਟੀ ਆ ਉਹ ਸਿੱਖਿਆ ਤੇ ਸਿਹਤ ਸੀਗਾ ਸੋ ਅਸੀਂ 23 ਦੇ ਵਿੱਚ ਫੇਰ ਡਾਟਾ ਮੰਗਵਾਇਆ ਤੇ 250 ਬੱਚੇ ਜਿਨ੍ਹਾਂ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਸੀਗੇ ਉਹ ਵੀ 80% ਤੋਂ ਵੱਧ ਆਏ ਔਰ ਜਦੋਂ 2024 ਦੇ ਵਿੱਚ ਦੁਬਾਰਾ ਡਾਟਾ ਮੰਗਵਾਇਆ ਮੈਂ ਸਾਰੇ ਬੱਚੇ ਵੀ ਸੱਦੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਔਰ ਤੁਸੀਂ ਹੈਰਾਨ ਹੋਵੋਗੇ ਕਿ 272 ਬੱਚੇ ਜੰਡਿਆਲਾ ਗੁਰੂ ਹਲਕੇ ਦੇ 90% ਤੋਂ ਵੱਧ ਸੀਗੇ ਔਰ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਵੀ ਸ਼ਾਮਲ ਸੀਗੇ ਕਲਾ ਸਕੂਲ ਆਫ ਐਮਿਨੈਂਸ ਜੰਡੇਆਲਾ ਗੁਰੂ ਉਥੋਂ ਦੀਆਂ 32 ਬੱਚੀਆਂ ਜਿਹੜੀਆਂ ਸੀਗੀਆਂ ਉਹ 90% ਤੋਂ ਵੱਧ ਨੰਬਰ ਰਿਕੇ ਉਹਨਾਂ ਨੇ ਆਪਣਾ ਨਾਮ ਕਮਾਇਆ ਸੀ ਇਹ ਜਿਹੜੇ ਹੁਣ ਤੱਕ ਹੀ ਮਾਰਕ ਕਰਕੇ ਨਾ ਕਈਆਂ ਗਰੀਬ ਬੰਦਿਆਂ ਦੇ ਬਿੱਲ ਨਹੀਂ ਤਰਿਏ ਹੋਏ ਉਹਨਾਂ ਦੇ ਮੀਟਰ ਲਾਏ ਜਾ ਰਹੇ ਆ ਉਹਦੇ ਵਿੱਚ ਜੇਕਰ 40-50 ਹਜ਼ਾਰ ਜਾਂ ਪੇਮੈਂਟ ਹੈਗੀ ਆ ਉਹ ਸਸਾ ਮੌਕੇ ਤੇ ਨਹੀਂ ਦੇ ਸਕਦਾ ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਰਾਹਤ ਦਿੱਤੀ ਜਾਏਗੀ ਕਿ ਮੀਟਰ ਲਵਾ ਸਕਣ ਆ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਗਾ ਕਿ 600 ਯੂਨਿਟ ਬਿਜਲੀ ਆ ਤਾਂ ਜਿਹੜਾ ਵਾਦਾ ਸੀਗਾ ਉਹ ਇਮੀਡੀਏਟਲੀ ਪੂਰਾ ਹੋਇਆ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਗਰੰਟੀ ਦੇ ਰੂਪ ਦੇ ਵਿੱਚ ਕਿਹਾ ਸੀਗਾ ਕਿ ਅਸੀਂ 600 ਯੂਨਟ ਬਿਜਲੀ ਫ੍ਰੀ ਦਵਾਂਗੇ ਉਹ ਦੇ ਦਿੱਤੀ ਚੱਲ ਵੀ ਰਹੀ ਹੈ 90% ਤੋਂ ਲੋਕਾਂ ਦੇ 90% ਤੋਂ ਵੱਧ ਬਿਜਲੀ ਦੇ ਬਿੱਲ ਜ਼ੀਰੋ ਨੇ ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਆਪਦੀ ਜਿੰਨੀ ਤੱਕ ਆਪਾਂ ਨੂੰ ਫ੍ਰੀ ਮਿਲੀ ਆ 19 ਤੱਕ ਹੀ ਬਿਜਲੀ ਕੰਜ਼ੂਮ ਕਰੀਏ ਆ ਤਾਂ ਕਿ ਅਸੀਂ ਇਸ ਚੱਕਰ ਚ ਨਹੀਂ ਆ ਪਈਏ ਬਾਕੀ ਜੇ ਵੱਧ ਬਿਜਲੀ ਪਾਲੀ ਜਾਂਦੀ ਆ ਤਾਂ ਉਹਦਾ ਬਿੱਲ ਪੇ ਕਰਨਾ ਪਏਗਾ ਬਾਕੀ ਤੁਸੀਂ ਕਿਹਾ ਜੇ ਜ਼ਿਆਦਾ ਬਿੱਲ ਨੇ ਜਾਂ ਕੁਝ ਨਈ ਇਮੀਡੀਏਟਲੀ ਪੇ ਕੀਤਾ ਜਾ ਸਕਦਾ ਤੇ ਅਸੀਂ ਸਾਡੇ ਕੋਲ ਇਨਸਟਾਲਮੈਂਟਸ ਕਰਨ ਦੀ ਪ੍ਰੋਵੀਜ਼ਨ ਹੈਗੀ ਆ ਉਹ ਜਾ ਕੇ ਅ ਬਿਜਲੀ ਘਰ ਦੇ ਵਿੱਚ ਆ ਕੇ ਇਨਸਟਾਲਮੈਂਟਸ ਦੇ ਵਿੱਚ ਆਪਣਾ ਬੈਲ ਸੀਗਾ 40000 ਰੁਪਇਆ ਮਾਨ ਦਾ ਪੇ ਕਰਾਤਾ ਸੁਨੀਪ ਪਰਵਾਸੀ ਇੱਕੋ ਪਰ 50 40 ਗਾਇ ਦੇ ਵਿੱਚ ਤਿੰਨ ਪਰਿਵਾਰ ਰਹਿੰਦੇ ਆ 600 ਜੀ ਹੁਣ ਤੋਂ ਤੇ ਆਲਰੇਡੀ ਚਤਾ ਜਾਏਗਾ ਹੀ ਜਾਏਗਾ ਪਰ ਉਹਦਾ ਫਿਰ ਵੀ ਬਿਲਜਾ ਕਾਫੀ ਸਰਕਾਰੀ ਘਹਾ ਦੇ ਵਿੱਚ ਬਿਜਲੀ ਦੇ ਬਿਲ ਜੋ ਪੈਂਡਿੰਗ ਨੇ ਜੈ ਐਜੂਕੇਸ਼ਨ ਦੇ ਲਈ 110000 ਰੁਪਇਆ ਦੇ ਬਿਲ ਥੋੜਾ ਜਿਹਾ ਬਿਲ ਪੈਂਡਿੰਗ ਕੋਈ ਸੀ ਉਹਦਾ ਕੰਮ ਆਣਾ ਸਵਾਛ ਫਿਰ ਉਤਾਰ ਲਿਆ ਗਿਆ ਕਿ ਉਹ ਜਿਹੜੇ ਬਾਕੀ ਵੀ 35000 ਰੁਪਇਆ ਹੈਗਾ ਉਹ ਵੀ ਤੁਸੀਂ ਕਰੋ ਦੇਖੋ ਦੇਖੋ ਮੈਂ ਹੁਣ ਦੱਸ ਚੁੱਕਾ ਹਾਂ ਸਾਡੇ ਅਸੀਂ ਉਸ ਫਸਲ ਨੂੰ ਅਸਰ ਕਰ ਦਾਂਗੇ ਅਸੀਂ ਕੋਈ ਵੀ ਘਰ ਦੇ ਵਿੱਚ ਹਨੇਰਾ ਨਹੀਂ ਹੋਣ ਦਿਆਂ ਅਸੀਂ ਜਿਹੜੇ ਆ ਦੇਖੋ ਲੋਕਾਂ ਲੋਕਤੰਤਰ ਦੇ ਵਿੱਚ ਹੁੰਦਾ ਕੀ ਆ ਲੋਕਾਂ ਵਾਸਤੇ ਕੰਮ ਕੀਤੇ ਜਾਣ ਸੋ ਜੇ ਕਿਸੇ ਪਰਿਵਾਰ ਦੀ ਕੋਈ ਮਜਬੂਰੀ